ਆਦਮਪੁਰ ਤੋਂ ਬੈਠੇ ਨੇ, ਮੈਂ ਕੱਲੇ ਕੱਲੇ ਦਾ ਨਾਮ ਲੈ ਸਕਦਾ ਗਾ। ਤੇ ਸਾਡੇ ਸ਼ਹਿਰੀ ਪ੍ਰਧਾਨ ਬੈਠੇ ਨੇ ਮੋਫਰ ਸਾਹਿਬ, ਅਸੀਂ ਆਨੰਦਗੜ੍ਹੀਆ ਮੋਫਰ ਸਾਹਿਬ ਕਹਿੰਦਾ ਰਹਿ ਗਏ, ਇੱਧਰ ਬੈਠੇ ਨੇ, ਪਤਾ ਨਾ ਹੋਵੇ। ਤੇ ਇਸ ਗੱਲ ਦੀ ਮੈਂ ਮਾਫੀ ਮੰਗਦਾ ਗਾ ਵੀ ਟਾਈਮ ਬਹੁਤ ਲੱਗ ਜੂਗਾ। ਤੇ ਆਪਣੇ ਕਿ ਜਿਹੜੇ ਜ਼ੋਨ ਬਣਦੇ ਨਾ, ਇਹ ਆਈ ਵਾਰੀ ਬਦਲ ਜਾਂਦੇ ਨੇ। ਕਿਉਂ ਪਿਛਲੀ ਵਾਰੀ ਤੁਹਾਡਾ ਬੋੜਾ ਨਾਲ ਸੀਗਾ, ਉਦੋਂ ਆਪਾਂ ਸੰਮਤੀ ਮੈਂਬਰ ਉਹਨੂੰ ਕੀਤਾ ਸੀ, ਨੰਬਰ ਤਿਆਰ ਕਰਕੇ ਰੱਖਿਓ। ਕਿਉਂ ਜੇ ਐਸਸੀ ਆ ਗਿਆ ਆਪਣਾ, ਉੱਥੇ ਜਨਰਲ ਕਰਤਾ ਤਿਆਰ ਹੈ, ਤੇ ਉੱਥੇ ਰਿਜ਼ਰਵ ਸੀਟ ਐਸਸੀ ਖਾਤਰ ਆ ਗਈ, ਆਪਾਂ ਨੂੰ ਚੋਣ ਐਸਸੀ ਦੀ ਲੜਾਉਣੀ ਪਊਗੀ। ਜੇ ਲੇਡੀ ਦੀ ਆ ਗਈ ਤਾਂ ਆਪਾਂ ਨੂੰ ਲੇਡੀ ਦੀ ਲੜਾਉਣੀ ਪਊਗੀ। ਹੋ ਸਕਦਾ ਹੈਗਾ ਵੀ ਵੱਡੇ ਪਿੰਡ ਨੇ ਜਿਹੜੇ, ਆਪਾਂ ਨੂੰ ਚੋਣ ਵੱਡੇ ਪਿੰਡਾਂ ਚੋਂ ਲੜਾਈ ਜਾਵੇ। ਮੈਂ ਪਿਛਲੀ ਵਾਰੀ ਇੱਕ ਉਦਾਹਰਨ ਦਿੰਦਾ ਤੁਹਾਨੂੰ, ਦੋਦੜੇ ਤੇ ਵੀਰੋਂ ਕੀ। ਮੈਂ ਬਹੁਤ ਸਮਝਾਇਆ ਇਸ ਗੱਲ ਪਿੱਛੇ ਵੀ ਜਿਹੜਾ ਵੀਰੋਂ ਕੇ ਦੋਦੜਾ ਹੈਗਾ, ਦੋਦੜੇ ਦੀ 2200
ਕਿਸੇ ਦਾ ਵੀ ਫੋਨ ਨਹੀਂ ਚੱਕ ਪਾ ਰਹੀ ਹੈ, ਤਾਂ ਕਦੇ ਕਿਸੇ ਨੇ ਗੁੱਸਾ ਨਹੀਂ ਕਰਨਾ ਕਿ ਫੋਨ ਨਹੀਂ ਚੁੱਕਿਆ। ਤੁਸੀਂ ਇਲੈਕਸ਼ਨਾਂ ਦੇ ਸੰਬੰਧ ਵਿੱਚ ਜਗਤਾਰ ਵੀ ਜਗਤਾਰ ਨਾਲ ਦਰਸ਼ਨ ਗੁਰਜੀਤ ਵੀ, ਇਹਨਾਂ ਦਾ ਪੋਤਾ ਸੀ ਤੁਹਾਡੇ ਮੀਤ ਪ੍ਰਧਾਨ ਜ਼ਿਲ੍ਹੇ ਦੇ। ਇਹ ਬਲਾਕ ਪ੍ਰਧਾਨ ਨੇ, ਇਹ ਬਲਾਕ ਪ੍ਰਧਾਨ ਨੇ ਬੇਟੇ, ਇਹ ਤੁਹਾਡੇ ਕਿਸਾਨੀ ਦੇ ਨੇ ਵੀਰੇ, ਇਹਨਾਂ ਨਾਲ ਤੁਸੀਂ ਆਪਣਾ ਸੰਪਰਕ। ਹਾਂ, ਇਹ ਆਪਣੇ ਬੋਹਾ ਦੇ ਨੇ, ਪ੍ਰਧਾਨ ਨੇ ਤੁਹਾਡੇ ਕਿਸਾਨੀ ਦੇ। ਇਹ ਆਪਣੇ ਜਗਤਾਰ ਵੀਰ ਨੇ, ਇਹ ਆਪਣੇ ਸਰਕਲ, ਸੈਕਟਰੀ ਲਾਏ ਨੇ ਤੁਹਾਡੇ, ਠੀਕ ਹੈ, ਜ਼ਿਲ੍ਹੇ 'ਚ। ਕਿਸਾਨੀ ਦੇ ਵਿੱਚ ਇਹਨਾਂ ਨੂੰ ਆਪਰੇਟ ਕਰ ਰਹੇ, ਉਹਨਾਂ ਨੇ ਇਹਨਾਂ ਨੂੰ ਜ਼ਿਲ੍ਹੇ ਦਾ ਮਾਨਸਾ ਦਾ ਪ੍ਰਧਾਨ ਲਾਇਆ। ਅਗਲਾ ਪ੍ਰੋਗਰਾਮ ਭਿੱਖੀ ਕਰ ਰਹੇ ਨਾ? ਹਾਂ, ਚਲੋ, ਲਗਭਗ ਪ੍ਰੋਗਰਾਮ ਮਾਨਸਾ ਦੇ ਵਿੱਚ ਕਿਤੇ ਵੀ ਹੋਏਗਾ ਤੇ ਉਦੋਂ ਮੇਰੇ ਵੀਰ ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਹੈ। ਇਹ ਤੁਹਾਨੂੰ ਆਪ ਹੁਣ ਸਿੱਧੇ ਤੌਰ ਤੇ ਬੁਢਲਾਡੇ ਵਿੱਚ ਇਹ ਆ ਚੁੱਕੇ ਨੇ, ਸਿੱਧੇ ਤੌਰ ਤੇ ਸੰਪਰਕ ਕਰਨਗੇ। ਇੱਕ ਵਾਰ ਫੇਰ ਇਹਨਾਂ ਲਈ ਜ਼ੋਰਦਾਰ।
ਤਾਂ ਸ਼ਾਇਦ 31 ਮਈ ਤੋਂ ਬਾਅਦ ਹੀ ਕਰਾਉਣਗੇ ਕਿ ਕਣਕ ਆ ਜੂਗੀ ਅਪ੍ਰੈਲ 'ਚ, ਤਾਂ ਕਣਕ ਤਾਂ ਕਰਾ ਨਹੀਂ ਸਕਦੇ। ਤੇ 31 ਮਈ ਤੋਂ ਆਪਣੀ ਤਿਆਰੀ ਤਾਂ ਕਰਨੀ ਕਰਨੀ ਪਊਗੀ, ਚਾਹੇ 31 ਮਈ ਨੂੰ ਕਰਾਉਣ, ਚਾਹੇ ਜੂਨ 'ਚ ਕਰਾਉਣ। ਤੇ ਜੂਨ 'ਚ ਮਤਲਬ ਜੀਰੀ ਆ ਜਾਂਦੀ ਹੈਗੀ, ਸ਼ਾਇਦ 31 ਮਈ ਤੋਂ ਬਾਅਦ ਇਹਨਾਂ ਨੂੰ ਕਰਾਉਣੀਆਂ ਪੈ ਜਾਣ। ਤੇ ਆਪਾਂ ਨੂੰ ਤਿਆਰੀ ਜ਼ਰੂਰ ਕਰਨੀ ਚਾਹੀਦੀ ਹੈ, ਇਹਦੇ ਵਿੱਚ ਕੋਈ ਢਿੱਲ ਨਹੀਂ ਕਰਨੀ ਚਾਹੀਦੀ। ਤੇ ਇੱਕ ਪਿੰਡ ਦੇ ਵਿੱਚ
ਮੀਟਿੰਗ ਦਾ ਮੋਟਿਵ ਹੈ ਉਹ ਰੱਖਿਆ ਗਿਆ ਸੀਗਾ ਇਸ ਅਸੀਂ ਆਪਣੀਆਂ ਤਿਆਰੀਆਂ ਨੂੰ ਸ਼ੁਰੂ ਕਰ ਰੱਖਿਆ ਜੋ ਕਾਫੀ ਸਮੇਂ ਤੋਂ ਹੈ। ਅੱਜ ਉਹ ਪਿੰਡਾਂ ਦੇ ਬਾਰੇ ਡਿਸਕਸ਼ਨਸ ਕੀਤੀਆਂ ਗਈਆਂ, ਪਿੰਡਾਂ ਦੀਆਂ ਕੁਝ ਸਮੱਸਿਆਵਾਂ ਵੀ ਸੁਣੀਆਂ ਗਈਆਂ ਔਰ ਅੱਜ ਜੋ ਮੇਨ ਵਿਸ਼ਾ ਰਿਹਾ ਹੈਗਾ, ਉਹ ਬਲਾਕ ਸੰਮਤੀ ਦੀਆਂ ਇਲੈਕਸ਼ਨ ਨੂੰ ਲੈ ਕੇ ਰਿਹਾ ਹੈਗਾ। ਔਰ ਅੱਜ ਜੋ ਇੱਕ ਨਵੀਂ ਚੀਜ਼ ਆ, ਉਹ ਵੀ ਇਹ ਹੈ ਕਿ ਕਾਂਗਰਸ ਪਾਰਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੁਆਰਾ ਅਤੇ ਸੁਖਪਾਲ ਸਿੰਘ ਖਹਿਰਾ ਜੀ ਕਿਸਾਨੀ ਸੈੱਲ ਦੁਆਰਾ ਸਾਡੇ ਬਹੁਤ ਸਤਿਕਾਰਯੋਗ ਮੇਰੇ ਵੱਡਾ ਵੀਰ ਬਲਜੀਤ ਸਿੰਘ ਗਿਰੀ ਜੀ ਨੂੰ ਮਾਨਸਾ ਦਾ ਪ੍ਰਧਾਨ ਲਗਾਇਆ ਗਿਆ ਹੈ। ਮੈਂ ਅੱਜ ਪਹਿਲੀ ਵਾਰ ਬੁਢਲਾਡੇ ਦੇ ਵਿੱਚ ਪ੍ਰਧਾਨ ਬਣਨ ਤੋਂ ਆਏ ਨੇ, ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੱਤੀ ਔਰ ਉਹਨਾਂ ਦੇ ਮਾਣ ਸਤਿਕਾਰ ਵਿੱਚ ਪੂਰੀ ਪਾਰਟੀ ਨੇ ਇੱਕ ਛੋਟਾ ਜਿਹਾ ਚਾਹ ਦਾ ਪ੍ਰੋਗਰਾਮ ਕੀਤਾ ਗਿਆ। ਔਰ ਇਸੇ ਤਰ੍ਹਾਂ ਸਾਡੇ ਸ਼ਹਿਰ ਦੇ ਵਰਕਿੰਗ ਪ੍ਰਧਾਨ ਸਤਵੀਰ ਸਿੰਘ ਭੱਠਲ ਜੀ ਨੂੰ ਵੀ ਅੱਜ ਅਸੀਂ ਇੱਥੇ welcome ਕੀਤਾ ਗਿਆ, ਜੋ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਬਹੁਤ ਸੋਹਣਾ ਕੰਮ ਕਰਨਗੇ, ਅਸੀਂ ਉਹਨਾਂ ਤੋਂ ਉਮੀਦ ਰੱਖਦੇ ਹਾਂ। ਤੇ ਨਾਲ ਹੀ ਰਾਜਾ ਵੜਿੰਗ ਜੀ ਦਾ ਧੰਨਵਾਦ ਕਰਦੇ ਹਾਂ, ਜੋ ਉਹਨਾਂ ਨੇ ਸਤਵੀਰ ਸਿੰਘ ਭੱਠਲ ਜੀ ਨੂੰ ਇੱਕ ਟੀਮ ਦੇ ਵਿੱਚ ਭੇਜਿਆ ਗਾ। ਮੈਂ ਇਸ ਧੰਨਵਾਦ ਕਰਦੀ ਹਾਂ ਪੂਰੀ ਕਾਂਗਰਸ ਪਾਰਟੀ ਵੱਲੋਂ, ਵਰਕਰ ਸਾਹਿਬਾਨਾਂ ਵੱਲੋਂ।
ਕੀ ਪਛਤਾਉਣੇ ਆ? ਕੋਈ ਆਪਾਂ ਨੂੰ ਰਿਸ਼ਤੇਦਾਰ ਫੋਨ ਕਰ ਦਿੰਦਾ ਵੀ ਯਾਰ ਤੁਸੀਂ ਸਾਡਾ ਕੈਂਡੀਡੇਟ ਆ, ਇਹਨੂੰ ਵੋਟ ਪਾਇਓ, ਜਿਹੜਾ ਕੋਈ ਤੁਹਾਡਾ ਕੰਮ ਹੋਊ ਅਸੀਂ ਕਰਵਾਵਾਂਗੇ। ਮੈਨੂੰ ਇੱਕ ਬੰਦਾ ਦੱਸ ਦਿਓ ਕਿ ਆਪਾਂ ਜਿੱਥੇ ਮਾਰ ਖਾਧੀ ਆ, ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਆਪਣੇ 60% ਕਾਂਗਰਸੀਆਂ ਨੇ ਦੂਜੀਆਂ ਪਾਰਟੀਆਂ ਨੂੰ ਵੋਟਾਂ ਪਾਤੀਆਂ ਤੇ ਹੁਣ ਆਪਾਂ ਧੱਕੇ ਕਿੱਥੇ ਖਾਂਦੇ ਆ? ਆਪਣੇ ਕਿਹਦੇ ਕੰਮ ਹੋ ਰਹੇ ਨੇ? ਜਿਹਨੇ ਆਪਾਂ ਨੂੰ ਕਹਿ ਕੇ ਵੋਟਾਂ ਪਵਾਈਆਂ ਸੀ ਵੀ ਤੁਸੀਂ ਆਮ ਆਦਮੀ ਨੂੰ ਪਾ ਦਿਓ, ਤੁਸੀਂ ਅਕਾਲੀ ਦਲ ਨੂੰ ਪਾ ਦਿਓ, ਕਾਂਗਰਸ ਨੇ ਤੁਹਾਡਾ ਉਹ ਨਹੀਂ ਕੀਤਾ, ਵਾਹ ਨਹੀਂ ਕੀਤਾ, ਪਰ ਹੁਣ ਤੁਹਾਡੀ ਕਿਸੇ ਦੀ ਬਾਂਹ ਫੜਦੇ ਨੇ? ਉਹ ਨਹੀਂ ਫੜਦੇ। ਜੇ ਬਾਂਹ ਫੜੂ ਤਾਂ ਕਾਂਗਰਸ, ਆਪਣੀ ਕਾਂਗਰਸ ਸਰਕਾਰ ਆਉਣ ਤੇ ਆਪਣੇ ਕਾਂਗਰਸੀ ਲੀਡਰ ਉੱਥੇ ਆਪਾਂ ਧੱਕੇ ਨਾਲ ਵੀ ਕੰਮ ਕਰਾ ਲਾਂਗੇ। ਆ ਗੁਰਵਿੰਦਰ ਬਾਈ ਖੜਾ ਹੈਗਾ, ਮੈਂ ਪਿੰਡ ਦੀ ਸਰਪੰਚੀ ਕੀਤੀ ਆ। ਤੁਸੀਂ ਸਰਚ ਮਾਰ ਲਓ, ਮੇਰਾ ਪੇਜ ਬਣਿਆ ਹੋਇਆ ਬਲਜੀਤ ਸਰਪੰਚ ਬਲਜੀਤ ਰਿਸ਼ੀ ਖੀਵਾ। ਮੈਂ ਬਾਈ ਜੀ ਇਦੋਂ ਪਹਿਲਾਂ 6 ਕਰੋੜ ਦੇ ਕੰਮ ਕਰਦੇ ਆਪਦੇ ਪਿੰਡ 'ਚ ਕੀਤੇ। ਕਿਉਂ? ਜੇ ਮੇਰੀ ਕਾਂਗਰਸ ਸਰਕਾਰ, ਗੁਰਵਿੰਦਰ ਬਾਈ ਨੇ ਬਹੁਤ ਵਧੀਆ ਕੰਮ ਕੀਤਾ ਵੀਰੋ ਚ। ਅਸੀਂ ਜਿੱਦ ਜਿੱਦ ਕੇ ਪੈਲਸ ਬਣਾਏ ਨੇ ਪਿੰਡਾਂ ਦੇ ਵਿੱਚ। ਸਾਨੂੰ ਇਹ ਹੁੰਦਾ ਜੇ ਗੁਰਵਿੰਦਰ ਨੇ ਪੈਲਸ ਬਣਾਤਾ ਤਾਂ ਯਾਰ ਮੈਂ ਵੀ ਪੈਲਸ ਬਣਾਵਾਂ, ਜੇ ਗੁਰਵਿੰਦਰ ਨੇ ਸਟੇਡੀਅਮ ਬਣਾਤਾ ਤਾਂ ਮੈਂ ਵੀ ਬਣਾਵਾਂ, ਜੇ ਸਕੂਲ ਦੇ ਉੱਤੇ ਗੁਰਵਿੰਦਰ ਨੇ ਪੈਸੇ ਲਾਤੇ ਤਾਂ ਮੈਂ ਵੀ ਲਾਵਾਂ। ਪਰ ਉਹ ਲੱਗਦੇ ਕਿਉਂ ਸੀ? ਕਿਉਂਕਿ ਆਪਣੇ ਕੋਲੇ ਕਿੱਲਾ ਸੀ, ਆਪਣੀ ਸਰਕਾਰ ਸੀ। ਆਪਾਂ ਭੈਣ ਨੂੰ ਕਹਿੰਦੇ ਕਿ ਸਾਨੂੰ ਇੰਨੇ ਰੁਪਏ ਚਾਹੀਦੇ ਨੇ। ਪਰ ਆਪਣੀ ਬਦਕਿਸਮਤੀ, ਆਪਾਂ ਹੋਰਾਂ ਦੇ ਘਰਾਂ ਨੂੰ ਤੁਰ ਪਏ, ਪਰ ਹੁਣ ਵੀ ਸੰਭਲ ਜੋ, ਜਿਹੜਾ ਸਮਾਂ ਆਉਣਾ ਸੀ ਉਹ ਲੰਘ ਗਿਆ, ਆਪਣੇ ਤੋਂ ਸਮਾਂ ਗਮਾ ਚੁੱਕੇ ਆ। ਆਪਾਂ 5 ਸਾਲ ਦੇਖ ਲਈ ਇਹਨਾਂ ਦੀ ਸਰਕਾਰ, ਜਿਹੜੀਆਂ ਆਪਾਂ ਕਹਿੰਦੇ ਸੀ ਵੀ ਐਂ ਕਰ ਦਿਆਂਗੇ, ਵਾਹ ਕਰ ਦਿਆਂਗੇ, ਉਹ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ। ਇਹ ਆਪਦੇ ਘਰ ਭਰਨ ਦੇ ਚੱਲੇ ਹੋਏ ਨੇ। ਕਿਸੇ ਵੀ ਵਰਕਰ ਦਾ ਤੁਸੀਂ ਦੇਖ ਲਓ, ਆਮ ਆਦਮੀ ਦੇ ਵਰਕਰਾਂ ਦਾ ਕੰਮ ਨਹੀਂ ਹੋ ਰਿਹਾ, ਤੁਹਾਡਾ ਤਾਂ ਹੋਊਗਾ ਕਿੱਥੋਂ? ਸੋ ਮੈਂ ਇਹੀ ਬੇਨਤੀ ਕਰਦਾ, ਸਾਡੀ ਭੈਣ ਨੇ ਬੇਨਤੀ ਕੀਤੀ ਹੈ ਕਿ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਆ ਰਹੀਆਂ ਨੇ, ਆਪਾਂ ਜਚੋ, ਖੜੋ ਪਾਰਟੀ ਵਾਸਤੇ। ਕਿਸੇ ਪਾਸੇ ਇਹ ਨਾ ਕਹੋ ਕਿ ਮੇਰੀ ਇਹਦੇ ਨਾਲ ਨਹੀਂ ਬਣਦੀ, ਮੇਰੀ ਇਹਦੇ ਨਾਲ ਨਹੀਂ ਬਣਦੀ। ਆਪਾਂ ਪੰਜੇ ਦੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜਨੀ ਹੈ, ਪੰਜੇ ਨੂੰ ਕਾਮਯਾਬ ਕਰਨਾ। ਸੋ ਆਉਣ ਵਾਲੀ 2027 ਨੂੰ ਆਪਾਂ ਇਹੋ ਜਿਹਾ ਪਲੇਟਫਾਰਮ ਖੜਾ ਕਰ ਲਓ ਕਿ ਸਾਡੀ ਭੈਣ ਨੂੰ ਕਾਮਯਾਬ ਕਰੀਏ, ਆਪਾਂ ਕਾਂਗਰਸ ਪਾਰਟੀ ਨੂੰ ਕਾਮਯਾਬ ਕਰੀਏ। ਆਪਾਂ ਕਿਸੇ ਨਾਲ ਪੱਖਪਾਤ ਨਹੀਂ ਕਰਨਾ ਹੈਗਾ। ਜੇ ਕਾਂਗਰਸ ਦੀ ਸਰਕਾਰ ਆਊਗੀ ਤਾਂ ਆਪਾਂ ਜ਼ੋਰ ਨਾਲ ਵੀ ਕੰਮ ਕਰ ਲਾਂਗੇ। ਸੋ ਮੈਂ ਤੁਹਾਡੇ ਨਾਲ ਇੱਕ ਵਾਅਦਾ ਵੀ ਕਰਕੇ ਜਾਣਾ ਕਿ ਸੋਨੂੰ ਬੁਢਲਾਡਾ ਹਲਕੇ ਦੇ ਵਿੱਚ ਕਿਸਾਨੀ ਮਸਲਿਆਂ ਤੇ ਮੇਰੇ ਤੱਕ ਕੋਈ ਕੰਮ ਆ, ਜਦੋਂ ਮਰਜ਼ੀ ਆਓ, ਕਿਉਂਕਿ ਮੈਂ ਇਕੱਲੇ ਇਕੱਲੇ ਦਾ ਨਾਂ ਨਹੀਂ ਲੈ ਸਕਦਾ, ਬੜਾ ਸਮਾਂ ਲੱਗ ਜੂਗਾ। ਸਾਡੇ ਸਤਿਕਾਰਯੋਗ ਵੱਡੇ ਅੰਕਲ ਜੀ ਖੜੇ ਨੇਗੇ, ਭੈਣ ਜੀ ਖੜੇ ਨੇ, ਗੁਰਵਿੰਦਰ ਜੀ ਖੜੇ ਨੇ, ਸਵੀਟ।
ਅੱਜ ਦਾ ਜਿਹੜਾ ਮੇਨ ਮਕਸਦ ਸੀਗਾ ਐਸਡੀਐਮ ਸਾਹਿਬ ਨੂੰ ਮਿਲਣ ਦਾ, ਉਹ ਬੁਢਲਾਡੇ ਦੀ ਇੱਕ ਬਹੁਤ ਗੰਭੀਰ ਸਮੱਸਿਆ ਤੇ ਹੈ, ਜੋ ਬੜੀ ਸੋਹਣੇ ਤਰੀਕੇ ਨਾਲ ਹੱਲ ਹੋ ਸਕਦੀ ਹੈ। ਸਮੱਸਿਆ ਇਹ ਹੈ ਕਿ ਜਿਹੜੀਆਂ ਅਸੀਂ ਕਚਹਿਰੀਆਂ ਦੇ ਵਿੱਚ ਐਸਡੀਐਮ ਦਫ਼ਤਰ ਸਾਹਿਬ ਦੇ ਸਾਹਮਣੇ ਖੜੇ ਹਾਂ, ਵਿੱਚ ਖੜੇ ਹਾਂ, ਉੱਥੋਂ ਪਟਵਾਰਖਾਨਾ 3 ਤੋਂ 5 ਕਿਲੋਮੀਟਰ ਦੂਰ ਦੀ ਦੂਰੀ ਤੇ ਹੈ। ਔਰ ਕੋਈ ਵੀ ਵਿਅਕਤੀ ਜਦੋਂ ਇੱਥੇ ਕੰਮ ਕਰਵਾਉਣ ਆਉਂਦਾ ਹੈ, ਤਹਿਸੀਲ ਦੇ ਵਿੱਚ ਬਿਨਾਂ ਪਟਵਾਰੀ ਤੋਂ ਕੰਮ ਨਹੀਂ ਹੋ ਸਕਦਾ। ਇਸ ਕਰਕੇ ਜਦੋਂ ਵੀ ਕੋਈ ਵਿਅਕਤੀ ਕੰਮ ਕਰਵਾਉਣ ਆਉਂਦਾ, ਉਹਨੂੰ ਬਾਰ-ਬਾਰ ਤਹਿਸੀਲ ਤੋਂ ਪਟਵਾਰਖਾਨੇ ਦੇ ਕਈ ਚੱਕਰ ਲੱਗਣੇ ਪੈ ਜਾਂਦੇ। ਔਰ ਕਈ ਵਾਰ ਕੀ ਹੁੰਦਾ ਕਿ ਜਦੋਂ ਬੰਦਾ ਚਾਰ ਚੱਕਰ ਲਗਾਉਂਦਾ, ਤਦ ਨੂੰ ਲੰਚ ਟਾਈਮ ਹੋ ਜਾਂਦਾ ਹੈ ਕਈ, ਜਾਂ ਫਿਰ ਪਟਵਾਰੀ ਸਾਹਿਬ ਉੱਠ ਕੇ ਚਲੇ ਜਾਂਦੇ, ਕਈ ਵਾਰ ਉਹਨਾਂ ਨੇ ਅੰਗੂਠਾ ਲਗਾਉਣਾ ਹੁੰਦਾ ਜਾਂ ਉਹ ਫੀਲਡ ਦੇ ਵਿੱਚ ਚਲੇ ਜਾਂਦੇ ਨੇ। ਤਾਂ ਬਿਨਾਂ ਉਹਨਾਂ ਦੇ ਸਾਈਨਸ ਤੋਂ, ਬਿਨਾਂ ਉਹਨਾਂ ਦੇ ਕਿਸੇ ਵੀ ਕੰਮ ਤੋਂ ਫਰਦ ਲੈਣੀ ਹੈ, ਚਾਹੇ ਅਸੀਂ ਰਜਿਸਟਰੀਆਂ ਦਾ ਕੰਮ ਹੈ, ਤਾਂ ਤਹਿਸੀਲਦਾਰ ਜਦੋਂ ਸਾਹਿਬ ਇੱਥੇ ਬਹਿੰਦੇ ਨੇ, ਤਾਂ ਮੈਂ ਬੇਨਤੀ ਕਰਨ ਆਈ ਸੀ ਅੱਜ ਐਸਡੀਐਮ ਸਾਹਿਬ ਨੂੰ ਕਿ ਪਟਵਾਰਖਾਨਾ ਵੀ ਇੱਥੇ ਹੀ ਸ਼ਿਫਟ ਕੀਤਾ ਜਾਵੇ, ਕਿਉਂਕਿ ਮੈਂ ਮੀਡੀਆ ਦੇ ਮਾਧਿਅਮ ਨਾਲ ਦਿਖਾਣਾ ਚਾਹੁੰਦੀ ਹਾਂ ਕਿ ਫਸਟ ਫਲੋਰ ਦੇ ਵਿੱਚ ਸਾਡੇ ਕੋਲੇ ਕਮਰੇ ਪਏ ਨੇ, ਸਾਡੇ ਕੋਲੇ ਚੰਗਾ ਇਨਫਰਾਸਟ੍ਰਕਚਰ ਹੈ, ਸਾਡੇ ਕੋਲੇ ਇਲੈਕਟ੍ਰਿਸਿਟੀ ਦੀਆਂ ਸੁਵਿਧਾਵਾਂ ਹੈਗੀਆਂ। ਤਾਂ ਸਿਰਫ ਇੱਕ ਇਹਨਾਂ ਨੇ ਆਰਡਰਸ ਕਰਨੇ ਹੈ ਕਿ ਪਟਵਾਰੀਆਂ ਨੂੰ ਇੱਧਰ ਬਿਠਾਇਆ ਜਾਵੇ, ਤਾਂ ਕਿ ਸਾਰੇ ਨੂੰ, ਜਿਹੜੀ ਵੀ ਇੱਥੇ ਪਬਲਿਕ ਆਂਦੀ ਹੈ, ਉਹਨਾਂ ਨੂੰ ਕੋਈ ਵੀ ਸਮੱਸਿਆ ਨਾ ਆਵੇ, ਇੱਕੋ ਹੀ ਛੱਤ ਥੱਲੇ ਸਾਰੇ ਕੰਮ ਹੋ ਜਾਣ। ਕਿਉਂਕਿ 3 ਤੋਂ 4 ਕਿਲੋਮੀਟਰ ਦੇ ਫਾਸਲੇ ਲਈ ਕਈ ਵਾਰ ਉਹਨਾਂ ਕੋਲੇ ਟਰਾਂਸਪੋਰਟੇਸ਼ਨ ਦੀ ਬੜੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਕਈ ਲੋਕਾਂ ਕੋਲੇ ਆਪਦੇ ਵਹੀਕਲਸ ਨਹੀਂ ਹੁੰਦੇ, ਜਾਂ ਮੇਰੀਆਂ ਜਿਹੜੀਆਂ ਭੈਣਾਂ ਆਉਂਦੀਆਂ ਨੇ, ਉਹਨਾਂ ਨੂੰ ਤੁਰ ਕੇ 3 ਤੋਂ 5 ਕਿਲੋਮੀਟਰ ਦਾ ਸਫ਼ਰ ਕਈ ਵਾਰ ਤੈਅ ਕਰਨ ਤੇ 20-40 ਕਿਲੋਮੀਟਰ ਲੱਗ ਜਾਂਦੇ ਆ। ਔਰ ਇੱਕ ਨਿੱਜੀ ਛੋਟੇ ਜਿਹੇ ਕੰਮ ਲਈ ਘੱਟੋ ਘੱਟ ਇੱਕ ਹਫ਼ਤਾ ਤੱਕ ਲੱਗ ਜਾਂਦਾ। ਅਗਰ ਉਹ ਸਾਰੇ ਹੀ ਇੱਕੋ ਹੀ ਜਗ੍ਹਾ ਬੈਠਣਗੇ ਤਾਂ ਸਾਡਾ ਜਿਹੜਾ ਕੰਮ ਹੈ ਉਹ ਬਹੁਤ ਸੁਚੱਜੇ ਤੇ ਵਧੀਆ ਤਰੀਕੇ ਨਾਲ, ਵਧੀਆ ਢੰਗ ਦੇ ਨਾਲ ਇੱਕੋ ਹੀ ਛੱਤ ਥੱਲੇ ਹੋ ਜਾਏਗਾ, ਜਿਹਦੇ ਵਿੱਚ ਸਮੇਂ ਦੀ ਸਾਡੀ ਸਭ ਤੋਂ ਵੱਡੀ ਜਿਹੜਾ ਕੀਮਤੀ ਸਮਾਂ ਉਹਦੀ ਵਰਤੋਂ ਸਹੀ ਹੋ ਸਕੇਗੀ, ਸਮਾਂ ਬਰਬਾਦ ਨਹੀਂ ਹੋਏਗਾ। ਔਰ ਜੋ ਪਟਵਾਰਖਾਨਾ ਅਗਰ ਆਪਾਂ ਜਾ ਕੇ ਆਨੇ, ਮੀਡੀਆ ਦੇਖ ਕੇ ਆਏ, ਜਿਹੜਾ ਪਟਵਾਰਖਾਨਾ ਇਸ ਟਾਈਮ ਬਣਿਆ ਹੋਇਆ ਹੈ ਉਹਦੀ ਹਾਲਤ ਬਹੁਤ ਖਸਤਾ ਹੈ। ਅਗਰ ਜਦੋਂ ਤੇਜ਼ ਬਾਰਿਸ਼ ਆਉਂਦੀ ਹੈ ਤਾਂ ਪਾਣੀ ਭਰ ਜਾਂਦਾ ਔਰ ਰਿਕਾਰਡ ਖਰਾਬ ਹੋਣ ਦਾ ਉੱਥੇ ਸਭ ਤੋਂ ਵੱਡਾ ਜਿਹੜਾ ਹੈਗਾ ਡਰ ਹੈ। ਅਗਰ ਰਿਕਾਰਡ ਖਰਾਬ ਹੁੰਦਾ ਤਾਂ ਤੁਹਾਨੂੰ ਵੀ ਪਤਾ ਹੈ ਕਿ ਪਟਵਾਰੀਆਂ ਨੂੰ ਬਹੁਤ ਵੱਡੀ ਸਮੱਸਿਆ ਆ ਸਕਦੀ ਹੈ ਔਰ ਉਹਨਾਂ ਲਈ ਇੱਥੇ ਚੰਗੇ ਕਮਰੇ ਨੇ, ਉਹਨਾਂ ਨੂੰ ਇੱਥੇ ਆ ਕੇ ਬੈਠਣਾ ਚਾਹੀਦਾ। ਔਰ ਜਿਹੜਾ ਅੱਜ ਕੱਲ ਇੱਕ ਮਤਲਬ ਕਹਿ ਸਕਦੇ ਆ ਕਿ ਕਾਲਾ ਬਾਜ਼ਾਰੀ ਤੋਂ ਵੀ ਅਸੀਂ ਬਚ ਸਕਦੇ ਹਾਂ। ਮੈਂ ਇੱਥੇ ਐਸਡੀਐਮ ਸਾਹਿਬ ਨੂੰ ਅੱਜ ਬੇਨਤੀ ਕੀਤੀ ਔਰ ਉਹਨਾਂ ਨੇ ਸਾਨੂੰ ਪੂਰਨ ਯਕੀਨ ਦਿਵਾਇਆ ਕਿ ਉਹ ਜਲਦੀ ਤੋਂ ਜਲਦੀ ਇਸ ਬੇਨਤੀ ਦੇ ਉੱਤੇ ਕਾਰਵਾਈ ਕਰਨਗੇ ਔਰ ਅਗਰ ਉਹਨਾਂ ਵੱਲੋਂ ਕੋਈ ਵੀ ਡਿਲੇ ਹੋਇਆ ਤਾਂ ਅਸੀਂ ਸਾਰੇ ਮਿਲ ਕੇ ਇੱਕ ਵਾਰ ਫੇਰ ਇਸ ਮੁੱਦੇ ਤੇ ਉਹਨਾਂ ਨਾਲ ਗੱਲ ਕਰਾਂਗੇ ਜਾਂ ਫਿਰ ਇਹ ਅੱਜ ਦਾ ਮੁੱਦਾ ਇੱਕ ਧਰਨੇ ਦਾ ਰੂਪ ਵੀ ਲੈ ਸਕਦਾ ਹੈ। ਮੈਂ ਮੀਡੀਆ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਅੱਜ ਸੁਬਾਹ ਤੋਂ ਲੈ ਕੇ ਹੁਣ ਤੱਕ ਮੇਰੇ ਨਾਲ ਬਣੇ ਹੋਏ ਨੇ ਤੇ ਮੈਂ ਸਾਰੀ ਕਾਂਗਰਸ ਪਾਰਟੀ ਦੇ ਵਰਕਰ ਅਤੇ ਜੋ ਬਿਨਾਂ ਪਾਰਟੀ ਤੋਂ ਵੀ ਆਮ ਪਬਲਿਕ ਖੜੀ ਹੈ, ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਅੱਜ ਮੈਂ ਤੁਹਾਡੇ ਭਲੇ ਦੇ ਕੰਮ ਲਈ ਆਈ ਹਾਂ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਜਿਸ ਕੰਮ ਲਈ ਅਸੀਂ ਮਿੱਥ ਕੇ ਤੁਰੇ ਹਾਂ, ਅੱਜ ਵਾਹਿਗੁਰੂ ਕਾਰਜ ਪੂਰੇ ਕਰੇ। ਤੁਹਾਡੇ ਇੱਥੇ ਆਇਆਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ।